ਇਹ ਆਪਾਂ ਦੇਖ ਸਕਦੇ ਕਿ ਪਿੰਡ ਦੇ ਜਿਹੜੇ ਲੋਕ ਵਸਨੀਕ ਹੈਗੇ, ਉਹ ਵੀ ਇਕੱਠੇ ਹੋਏ ਹੋਏ ਆ ਔਰ ਇੱਥੇ ਪੰਜਾਬ ਸਰਕਾਰ ਤੋਂ ਇੱਕ ਵੱਡੀ ਮੰਗ ਹੈਗੀ ਕਿ ਅੱਸੀ ਅੱਸੀ ਹਜ਼ਾਰ, ਲੱਖ ਲੱਖ ਰੁਪਏ ਤਨਖਾਹ ਲੈਣ ਦੇ ਬਾਵਜੂਦ ਵੀ ਜਿਹੜੇ ਟੀਚਰ ਇੱਥੇ ਜਿਹੜਾ ਆਪਣਾ ਕੰਮ, ਆਪਾਂ ਤੁਹਾਨੂੰ ਦਿਖਾਉਣਾ ਚਾਹੁੰਦੇ ਕਿ ਕਿਸ ਤਰੀਕੇ ਦੇ ਜਿਹੜਾ ਕੰਮ ਕੀਤਾ ਜਾ ਰਿਹਾ ਔਰ ਇੱਥੋਂ ਤੱਕ ਕਿ ਮੀਡੀਆ ਨੂੰ ਵੀ ਇੱਥੇ ਕਵਰੇਜ ਕਰਨ ਦੀ ਜਿਹੜੀ ਪੂਰੀ ਅ, ਆਜ਼ਾਦੀ ਨਹੀਂ ਦਿੱਤੀ ਜਾ ਰਹੀ। ਔਰ ਸਵੇਰ ਦੀ ਜਿਹੜੀ ਪ੍ਰਿੰਸੀਪਲ ਦੇ ਰੂਮ ਦੇ ਵਿੱਚ ਸਾਰੇ ਜਿਹੜੇ ਇਕੱਠੇ ਆ ਔਰ ਬੱਚਿਆਂ ਦਾ ਆਪਾਂ ਤੁਹਾਨੂੰ ਹਾਲ ਦਿਖਾ ਦਈਏ ਕਿ ਸਾਰਾ ਜਿਹੜਾ ਸਕੂਲ ਹੈ ਉਹ ਡਿਸਟਰਬ ਹੋ ਰਿਹਾ। ਇਹ ਆਪਾਂ ਦੇਖ ਸਕਦੇ ਕਿ ਜਿੱਥੇ ਬੱਚਿਆਂ ਦੇ ਖੇਡਣ ਵਾਲੀ, ਜਿੱਥੇ ਦੇਖ ਸਕਦੇ ਛੋਟੇ ਛੋਟੇ ਬੱਚੇ ਖੇਡਦੇ, ਉੱਥੇ ਅ, ਜਿਹੜੇ ਸਕੂਲ ਦਾ ਪ੍ਰਸ਼ਾਸਨ ਹੈਗਾ, ਪ੍ਰਿੰਸੀਪਲ ਲਗਾ ਲਓ ਜਾਂ ਆਪਾਂ ਟੀਚਰਸ ਲਗਾ ਲਈਏ, ਉਹ ਆਪਣੀਆਂ ਕਾਰਾਂ ਲਿਆ ਕੇ ਪਾਰਕ ਕਰਦੇ ਆ ਔਰ ਬੱਚਿਆਂ ਨੂੰ ਜਿਹੜਾ ਖੇਡਣ 'ਚ ਵੱਡੀ ਪ੍ਰੋਬਲਮ ਹੁੰਦੀ ਆ। ਔਰ ਦੱਸਦੀ ਹੈ ਕਿ ਇੱਥੇ ਜਿਹੜੀ ਅੱਜ ਲੜਾਈ ਹੋਈ ਆ, ਜਿਹੜਾ ਦੱਸਿਆ ਜਾ ਰਿਹਾ ਕਿ ਅੱਜ ਇੱਥੇ ਜਿਹੜੀ ਲੜਾਈ ਹੋ ਗਈ ਟੀਚਰਾਂ ਦੀ ਆਪਸ ਵਿੱਚ, ਪ੍ਰਿੰਸੀਪਲ ਔਰ ਅ, ਟੀਚਰਾਂ ਦਾ ਜਿਹੜਾ ਆਪਸੀ ਗਰੁੱਪ ਹੈਗਾ, ਉਹ ਮਿਡ ਡੇ ਮੀਲ ਜਿਹੜੀ ਸਕੀਮ ਹੈਗੀ ਉਸ ਦੇ ਜਿਹੜੇ ਆ ਉਹ ਰੋਟੀ ਪਾਣੀ ਨੂੰ ਖਵਾਉਣ ਨੂੰ ਲੈ ਕੇ ਜਿਹੜਾ ਇੱਕ ਵੱਡਾ ਬਵਾਲ ਹੋਇਆ। ਦੱਸਿਆ ਜਾ ਰਿਹਾ ਕਿ ਜਿਹੜੇ ਪੰਚਾਇਤ ਦੇ ਕੁਝ ਬੰਦੇ ਹੈਗੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਅ, ਇੱਥੇ ਕਾਫੀ ਵੱਡੇ ਪੱਧਰ ਤੇ ਇਸ ਕੰਮ ਦੇ ਵਿੱਚ ਜਿਹੜਾ ਰੋਟੀ ਪਾਣੀ ਬੱਚਿਆਂ ਨੂੰ ਦਿੰਦੇ, ਮਿਡ ਡੇ ਮੀਲ ਜਿਹੜੀ ਸਕੀਮ ਸਰਕਾਰ ਵੱਲੋਂ ਚਲਾਈ, ਉਸ ਤੇ ਕਾਫੀ ਵੱਡੇ ਪੱਧਰ ਤੇ ਜਿਹੜੀ ਅ, ਘਪਲੇਬਾਜ਼ੀ ਹੋ ਰਹੀ ਹੈ, ਜਿਸ ਕਰਕੇ ਜਿਹੜੀ ਇਹ ਮੈਡਮਾਂ ਦੀ ਆਪਸ 'ਚ ਜਿਹੜੀ ਲੜਾਈ ਹੋ ਰਹੀ ਹੈ। ਮੌਕੇ ਦੀਆਂ ਤਸਵੀਰਾਂ ਜਿਹੜੀਆਂ ਸਰਕਾਰੀ ਐਲੀਮੈਂਟਰੀ ਸਕੂਲ ਗਾਜ਼ੀਪੁਰ ਦੀਆਂ ਦਿਖਾ ਰਹੇ ਹਾਂ।
ਇਹ ਮਸਲੇ ਨਾ ਨਿਬੜਦੇ ਨਹੀਂ ਹੁੰਦੇ।
ਇਹ ਆਪਾਂ ਦੇਖ ਸਕਦੇ ਕਿ ਬੱਚਿਆਂ ਨੂੰ ਜਿਹੜੀ ਹੈ ਅ, ਤਕਰੀਬਨ ਛੁੱਟੀ ਹੋ ਚੁੱਕੀ ਹੈਗੀ ਔਰ ਅ, ਇੱਥੇ ਹਜੇ ਵੀ ਜਿਹੜੀ ਪੂਰੀ ਅ, ਪੰਚਾਇਤ ਜਿਹੜੀ ਇਕੱਠੀ ਹੈ, ਬਾਹਰੋਂ ਲੋਕ ਆਏ ਆ ਜਾਂ ਡਿਪਾਰਟਮੈਂਟ ਦੇ ਕੁਝ ਲੋਕ ਆਏ, ਉਹ ਹਜੇ ਵੀ ਜਿਹੜੇ ਇੱਥੇ ਉਸੇ ਤਰ੍ਹਾਂ ਖੜੇ ਆ ਔਰ ਸਵੇਰ ਤੋਂ ਲੈ ਕੇ ਜਿਹੜਾ ਮੈਟਰ ਚੱਲ ਰਿਹਾ। ਅ, ਜਸਵਿੰਦਰ ਜੀ, ਤੁਸੀਂ ਐਮਸੀ ਹੋ, ਕੀ ਮੈਟਰ ਹੈਗਾ ਸਕੂਲ ਦਾ ਜੀ?
ਮੈਟਰ ਆਪਣਾ ਪਿੰਡ 'ਚ ਨਾ ਸਕੂਲ 'ਚ ਮੈਡਮਾਂ ਨੂੰ ਪ੍ਰੋਬਲਮ ਆ ਰਹੀ ਹੈ। ਜਿਹੜੇ ਹੁਣ ਨਵੇਂ ਪ੍ਰਿੰਸੀਪਲ ਆਏ ਆ, ਇਹਨਾਂ ਨੂੰ ਹੋ ਗਿਆ ਅੱਠ ਦਸ ਮਹੀਨੇ ਆਏ ਹੋਏ ਆ ਇੱਥੇ, ਤੇ ਉਦੋਂ ਦੀ ਪ੍ਰੋਬਲਮ ਕ੍ਰੀਏਟ ਹੋ ਰਹੀ ਹੈ।
ਹਾਂ ਹਾਂ
ਆਪਸ 'ਚ ਲੜ ਪੈਂਦੇ ਆ ਤੇ ਉਸ ਦਾ ਹੀ ਪ੍ਰੋਬਲਮ ਹੈ।
ਅੱਛਾ।
ਸਕੂਲ ਵਾਲਿਆਂ ਨੇ ਸਮਝਾ ਦਿੱਤਾ, ਆਪਾਂ ਪਿੰਡ ਵਾਲੇ ਕਈ ਵਾਰ ਇਕੱਠੇ ਹੋ ਕੇ ਆਏ ਆ ਉਰੇ, ਪਰ ਇਹਨਾਂ ਦਾ ਮਸਲਾ ਹੱਲ ਨਹੀਂ ਹੋ ਰਿਹਾ।
ਹਾਂ ਹਾਂ
ਹੁਣ ਆਪਾਂ ਨੇ ਸਾਰੀ ਐਪਲੀਕੇਸ਼ਨ ਪਿੰਡ ਵਾਲਿਆਂ ਤੋਂ ਲਿਖਾ ਕੇ ਉੱਪਰ ਡੀਓ ਨੂੰ ਮੇਲ ਕਰੀ ਹੋਈ ਸੀ, ਜਿਸ ਦੇ ਅਕੋਰਡਿੰਗ ਅੱਜ ਇਹ ਸਾਰੇ ਉੱਪਰੋਂ ਅਫਸਰ ਸਾਹਿਬਾਨ ਆਏ ਆ।
ਤੇ ਉਹ ਲੜਨ ਦੀ ਵਜ੍ਹਾ ਕੀ ਹੈ?
ਅੱਜ ਵੀ ਕੋਈ ਲੜਾਈ ਲੜੂਈ ਹੋਈ ਆ?
ਵਜ੍ਹਾ ਕੀ ਹੈ ਲੜਨ ਦੀ?
ਅੱਜ ਵੀ ਲੜਾਈ ਹੋਈ ਆ ਕੋਈ?
ਅੱਜ ਵੀ ਹੋਈ ਹੈ ਸਵੇਰੇ, ਇਹਨਾਂ ਦੀ ਆਪਸ 'ਚ ਕੋਈ ਹੱਥਾ ਪਾਈ ਹੋਈ ਹੈ ਮੈਡਮ ਨਾਲ, ਤੇ ਉਸ ਕਰਕੇ ਸਵੇਰ ਦੀ ਹੀ ਇਹਨਾਂ ਦੇ ਸਕੂਲ 'ਚ ਚੱਲ ਰਿਹਾ।
ਅੱਛਾ। ਅੱਛਾ।
ਤੁਸੀਂ ਕਿਹਾ ਜੀ ਇਹਨੇ ਸ਼ਿਕਾਇਤ ਹੈ, ਸ਼ਿਕਾਇਤ 'ਚ ਵਜ੍ਹਾ ਕੀ ਹੈ? ਲੜਾਈ ਦੀ ਵਜ੍ਹਾ ਕੀ ਹੈ?
ਲੜਾਈ ਦੀ ਵਜ੍ਹਾ ਇਹਨਾਂ ਦੀ ਆਪਸ 'ਚ ਹੈ, ਜਿਹੜੀ ਇਹਨਾਂ ਦੀ ਆਪਸ 'ਚ ਬੋਲਬਾਣੀ ਜਾਂ ਪ੍ਰੋਬਲਮ ਆ ਰਹੀ ਹੈ, ਮਿਡ ਡੇ ਮੀਲ ਦੀ ਪ੍ਰੋਬਲਮ ਆ ਰਹੀ ਹੈ।
ਕੋਈ ਘਪਲੇਬਾਜ਼ੀ ਹੋ ਰਹੀ ਮਿਡ ਡੇ ਮੀਲ ਜਾਂ?
ਉਹਦੀ ਘਪਲੇਬਾਜ਼ੀ ਨਹੀਂ, ਉਹਦੇ ਰਾਸ਼ਨ ਹੈ ਜਿਹੜਾ ਪਹਿਲਾਂ ਮੰਥਲੀ ਮਹੀਨੇ ਤੋਂ ਮਹੀਨੇ ਆਉਂਦਾ ਸੀਗਾ, ਹੁਣ ਛੇ ਛੇ ਮਹੀਨੇ ਦਾ ਇਕੱਠਾ ਮੰਗਾਉਂਦੇ ਆ, ਖਰਾਬ ਹੋ ਜਾਂਦਾ ਹੈ।
ਅੱਛਾ।
ਤੇ ਮਿਡ ਡੇ ਮੀਲ ਪ੍ਰੋਪਰ ਮਿਲਦਾ ਨਹੀਂ ਬੱਚਿਆਂ ਨੂੰ, ਤੇ ਉਸ ਕਰਕੇ ਹੀ ਹੈ।
ਓਕੇ। ਕੋਈ ਇਲਜ਼ਾਮ ਲਾ ਰਹੇ ਘਰਾਂ ਨੂੰ ਵੀ ਲੈ ਕੇ ਜਾਂਦੇ, ਕੁਛ ਇੱਦਾਂ ਦੀ ਗੱਲ ਵੀ ਆਈ ਆ?
ਨਹੀਂ, ਘਰਾਂ ਤੋਂ ਤਾਂ ਪਤਾ ਨਹੀਂ ਸਾਨੂੰ, ਪਰ ਮਿਡ ਡੇ ਮੀਲ ਬੱਚਿਆਂ ਨੂੰ ਜ਼ਰੂਰ ਪ੍ਰੋਬਲਮ ਹੈ ਵੀ ਉਹਨਾਂ ਨੂੰ ਖਾਣਾ ਠੀਕ ਨਹੀਂ ਮਿਲਦਾ।
ਆ ਰਹੀ ਆ, ਪੂਰਾ ਪ੍ਰੋਪਰਲੀ ਮਿਲ ਨਹੀਂ ਰਿਹਾ।
ਹਾਂ, ਮਿਲ ਨਹੀਂ ਰਿਹਾ।
ਅੱਜ ਸਵੇਰ ਦਾ ਬੱਚਿਆਂ ਦੀ ਕਲਾਸਾਂ ਕਲੂਸਾਂ ਖਰਾਬ ਹੋਈਆਂ, ਕੁਝ ਹੋਈ ਕਾਰਵਾਈ?
ਕਲਾਸਾਂ ਤਾਂ ਸਵੇਰ ਦੀਆਂ ਮੈਡਮ ਬੈਠੇ ਨੇ, ਹੁਣ ਅਫਸਰ ਆਏ ਹੈ, ਮੈਡਮਾਂ ਸਾਰੇ ਬੈਠੇ ਸੀਗੇ, ਤੇ ਹੁਣ ਦੇਖਦੇ ਹਾਂ ਕੀ ਬਣਦਾ।
ਹੂੰ। ਪਤਾ ਲੱਗਾ ਕਿਹਦੇ ਕਿਹਦੇ ਵਿੱਚ ਲੜਾਈ ਹੋਈ ਆ?
ਨਹੀਂ, ਮੈਡਮ ਸੀਗੇ ਦੋ, ਪ੍ਰਿੰਸੀਪਲ ਮੈਡਮ ਤੇ ਇੱਕ ਕਿਸੇ ਦੇ ਥੱਪੜ ਮਾਰਿਆ ਮੈਡਮ ਦਾ,
ਅੱਛਾ। ਅੱਛਾ, ਹੱਥੋਂ ਪਾਈ ਹੋ ਗਏ?
ਹੱਥੋਂ ਪਾਈ ਹੋ ਗਏ।
ਠੀਕ।
ਹਰਦੀਪ ਜੀ, ਤੁਹਾਡੇ ਪਿੰਡ ਦਾ ਕੀ ਮੈਟਰ ਆ ਸਕੂਲ ਦਾ ਇਹਦਾ?
ਮੈਟਰ ਇਹ ਹੈ ਜੀ, ਲਗਭਗ ਸੱਤ ਅੱਠ ਮਹੀਨੇ ਪਹਿਲਾਂ ਨਾ ਇੱਥੇ ਬਲਵਿੰਦਰ ਕੌਰ ਨਾਂ ਦੀ ਹੈੱਡ ਹੈ ਜਿਹੜੀ ਉਰੇ, ਉਹ ਪ੍ਰਮ- ਆਪਣਾ ਟ੍ਰਾਂਸਫਰ ਹੋ ਕੇ ਆਈ ਹੈ ਜੀ। ਜਿੱਦਣ ਦੀ ਮੈਡਮ ਆਈ ਹੈ, ਉੱਦਣ ਦੀ ਹੀ ਦਿੱਕਤ ਚੱਲ ਰਹੀ ਹੈ। ਠੀਕ ਹੈ, ਰੋਜ਼ ਕੋਈ ਨਾ ਕੋਈ, ਰੋਜ਼ ਕੰਪਲੇਂਟਾਂ ਆ ਰਹੀਆਂ, ਰੋਜ਼ ਘਰੇ ਕੋਈ ਨਾ ਕੋਈ ਬੈਠੇ ਆ ਜੀ। ਸਾਰੇ ਟੀਚਰਾਂ ਨੂੰ ਪ੍ਰੋਬਲਮ ਹੈ ਜੀ। ਠੀਕ ਹੈ ਜੀ, ਰੋਜ਼ ਕੋਈ ਨਾ ਕੋਈ ਗੱਲ ਨੂੰ ਲੈ ਕੇ ਰੋਜ਼ ਲੜਾਈ ਝਗੜਾ ਚੱਲ ਰਿਹਾ।
ਅੱਛਾ ਜੀ। ਤੇ ਅੱਜ ਵੀ ਕੋਈ ਹੱਥੋਂ ਪਾਈ ਹੋਈ ਆ?
ਅੱਜ ਕੋਈ ਸੁਨੀਤਾ ਮੈਡਮ ਹੈ ਕੋਈ, ਉਹਦੇ ਨਾਲ ਥੱਪੜ ਮਾਰਿਆ ਉਹਦੇ ਮੈਡਮ ਨੇ।
ਅੱਛਾ।
ਤਾਂ ਸਾਨੂੰ ਪਤਾ ਲੱਗਿਆ।
ਪ੍ਰਿੰਸੀਪਲ ਨੇ ਮਾਰਿਆ?
ਹਾਂਜੀ।
ਅੱਛਾ, ਤੇ ਕੋਈ ਬਾਹਰੋਂ ਬੰਦੇ ਆਏ ਫਿਰ ਹੁਣ?
ਬਾਹਰੋਂ ਇਹਨਾਂ ਨੇ ਕੋਈ ਆਪਣੀ ਸਪੋਰਟ 'ਚ ਬਾਹਰੋਂ ਬੁਲਾਏ ਆ ਬੰਦੇ। ਅਸੀਂ ਪਿੰਡ ਵੱਲੋਂ ਇਕੱਠੇ ਹੋਏ ਆ ਜੀ, ਜਿੱਦਾਂ ਹੀ ਸਾਨੂੰ ਖਬਰ ਮਿਲੀ ਹੈ।
ਅੱਛਾ, ਪੁਲਿਸ ਵੀ ਆਈ ਸੀ?
ਪੁਲਿਸ ਵੀ ਆਈ ਹੈ ਜੀ।
ਅੱਛਾ, ਤੇ ਕੀ ਨਿਬੜਿਆ ਹੁਣ ਫਿਰ ਇਹਨਾਂ ਦਾ?
ਪਤਾ ਨਹੀਂ, ਹਾਲੇ ਦੇਖ ਰਹੇ ਆ ਕਿਆ ਨਿਬੜ ਰਿਹਾ।
ਇਹ ਤੇ ਬੱਚਿਆਂ ਦੀ ਕੋਈ ਪੜ੍ਹਾਈ ਪੜੂਈ ਵੀ ਪ੍ਰਭਾਵਿਤ ਹੋ ਰਹੀ ਹੈ?
ਬਿਲਕੁਲ ਜੀ, ਮਹੀਨਾ ਹੋ ਗਿਆ ਜੀ ਇਹੀ ਕੁਝ ਚੱਲ ਰਿਹਾ ਜੀ, ਰੋਜ਼ ਚੱਲ ਰਿਹਾ, ਅ, ਰੋਜ਼ ਪੰਚਾਇਤਾਂ ਹੋ ਰਹੀਆਂ ਜੀ।
ਅੱਛਾ ਜੀ।
ਤਿੰਨ ਚਾਰ ਦਿਨ ਪਹਿਲਾਂ ਵੀ ਇਕੱਠੇ ਹੋਏ ਆ ਅਸੀਂ।
ਕੋਈ ਲਿਖਤੀ ਸ਼ਿਕਾਇਤ ਵੀ ਦਿੱਤੀ ਤੁਸੀਂ ਕਿਤੇ?
ਹਾਂ, ਦਿੱਤੀ ਹੋਈ ਹੈ।
ਦਿੱਤੀ ਹੋਈ ਹੈ। ਤੇ ਇਹ ਕੋਈ ਇੱਥੇ ਬੱਚਿਆਂ ਦਾ ਖੇਡਣ ਖੁੱਡਣ ਦਾ ਪ੍ਰਬੰਧ ਕੋਈ, ਜਿੱਥੇ ਕਾਰਾਂ ਕੂਰਾਂ ਖੜੀਆਂ, ਕੋਈ ਪ੍ਰੋਬਲਮ ਨਹੀਂ ਆ ਰਹੀ ਬੱਚਿਆਂ ਨੂੰ ਇੱਥੇ?
ਕੁਝ ਖਾਸ ਨਹੀਂ ਹੈ ਜੀ।
ਅੱਛਾ ਜੀ। ਅਸੀਂ ਇਸ ਸੰਬੰਧੀ ਜੋ ਗੱਲਬਾਤ ਕਰਨ ਲਈ ਇੱਥੇ ਪ੍ਰਿੰਸੀਪਲ ਜੋ ਹੈਗੇ ਉਹਨਾਂ ਨਾਲ ਗੱਲਬਾਤ ਕਰਨੀ ਚਾਹੀ, ਪਰ ਉਹਨਾਂ ਨੇ ਜਿਹੜਾ ਅ, ਮੀਡੀਆ ਨਾਲ ਕੋਈ ਵੀ ਗੱਲਬਾਤ ਕਰਨ ਤੋਂ ਜਿਹੜਾ ਇਨਕਾਰ ਕੀਤਾ। ਆਪਾਂ ਦੱਸ ਦਈਏ ਕਿ ਇਸ ਟਾਈਮ ਪ੍ਰਿੰਸੀਪਲ ਅੰਦਰ ਬੈਠੇ ਹੋਏ ਆ, ਨਾਲ ਉਹਨਾਂ ਦੇ ਕੁਝ ਰਿਲੇਟਿਵ ਬੈਠੇ ਹੋਏ ਆ। ਆਪਾਂ ਮੀਡੀਆ ਬਕਾਇਦਾ ਆਪਾਂ ਗੱਲ ਕਰਨ ਗਏ ਸੀਗੇ, ਪਰ ਉਹਨਾਂ ਨੇ ਕੋਈ ਵੀ ਗੱਲ ਕਰਨ ਤੋਂ ਜਿਹੜਾ ਇਨਕਾਰ ਕੀਤਾ। ਆਪਾਂ ਦੇਖ ਸਕਦੇ ਕਿ ਟੀਚਰਸ ਜਿਹੜੇ ਹੈਗੇ ਇਹਨਾਂ ਦੇ ਅੱਜ ਸਵੇਰੇ ਕਾਫੀ ਸਵੇਰ ਤੋਂ ਜਿਹੜੀ ਗਹਿਮਾ ਗਹਿਮੀ ਚੱਲ ਰਹੀ ਹੈ ਔਰ ਉੱਧਰ ਪ੍ਰਿੰਸੀਪਲ ਬੈਠੇ ਹੋਏ ਆ, ਪਰ ਪ੍ਰਿੰਸੀਪਲ ਨੇ ਕੋਈ ਵੀ ਗੱਲ ਕਰਨ ਤੋਂ ਜਿਹੜਾ ਰਿਪਲਾਈ ਕਰਨ ਤੋਂ, ਕੋਈ ਵੀ ਜਿਹੜਾ ਆਪਣੇ ਉੱਪਰ ਦੋਸ਼ ਲੱਗੇ ਉਹਨਾਂ ਦੇ, ਉਹਨੂੰ ਜਵਾਬ ਦੇਣ ਤੋਂ ਜਿਹੜਾ ਇਨਕਾਰ ਕੀਤਾ ਹੈਗਾ। ਔਰ ਦੱਸਦੀ ਕਿ ਮੌਕੇ ਦੀ ਤਸਵੀਰਾਂ ਪਿੰਡ ਗਾਜ਼ੀਪੁਰ ਦੀਆਂ ਦਿਖਾ ਰਹੇ ਹਾਂ, ਅ, ਜਿੱਥੇ ਸਵੇਰ ਤੋਂ, ਵੈਸੇ ਤਾਂ ਕਹਿੰਦੇ ਪਿਛਲੇ ਇੱਕ ਡੇਢ ਮਹੀਨੇ ਤੋਂ ਅ, ਲੜਾਈ ਝਗੜਾ ਚੱਲ ਰਿਹਾ, ਪਰ ਅੱਜ ਸਵੇਰ ਤੋਂ ਜਿਹੜਾ ਜ਼ਿਆਦਾ ਗਹਿਮਾ ਗਹਿਮੀ ਚੱਲ ਰਹੀ ਆ।